ਬੰਦੇ ਸਾਡੇ ਕੋਲੇ ਹੀ ਬੈਠੇ ਸੀਗੇ ਦੂਜੀਆਂ ਕੁਰਸੀਆਂ ਤੇ, ਅਸੀਂ ਤਾਂ ਲੰਬੀਆਂ ਕੁਰਸੀਆਂ ਤੇ ਬੈਠੇ, ਉਹ ਕੱਲੀ ਕੱਲੀ ਕੁਰਸੀ ਤੇ ਬੈਠੇ ਸੀ। ਜਦੋਂ ਚੌਂਕੀ ਮਾਨ ਤੋਂ ਉਹਨਾਂ ਨੇ ਉੱਠ ਕੇ ਕਹਿਤਾ, ਗੇਟਾਂ ਨੂੰ ਚਲੇ ਗਏ ਵੀ ਗੱਡੀ ਕਰ ਲਈ ਅਗਵਾ, ਕੋਈ ਹਿੱਲੇ ਨਾ, ਪੱਗਾਂ ਵਾਲੇ ਜਨਾਨੀਆਂ ਤੇ ਬੱਚੇ ਉੱਤਰ ਜਾਓ ਤੇ ਦੂਜਿਆਂ ਨੂੰ ਵਿੱਚ ਹੀ ਮਾਰਨਾ। ਦੋ ਤਿੰਨ ਬੰਦੇ ਹੀ ਉਸ ਡੱਬੇ 'ਚ ਬਚੇ, ਬਾਕੀ ਤਕਰੀਬਨ ਜਿਹੜੇ ਤਾਰ ਤੇ ਉਹ ਤਾਂ ਤਾਰ ਤੇ, ਜਿਹੜੇ ਬਾਕੀ ਸਾਰੇ ਤਕਰੀਬਨ ਸਾਡੇ ਡੱਬੇ 'ਚ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਹੋਇਆ ਸੀ। 24-25 ਬੰਦੇ ਮਰੇ ਸੀਗੇ ਘੱਟੋ ਘੱਟ। ਤੇ ਪਹਿਲੇ ਤਾਂ ਮੈਂ ਗਿਆ, ਮੈਂ ਕਿਹਾ ਚੱਲ ਮੈਂ ਵੀ ਮਿੰਨਤ ਕਰ ਲੂੰ। ਜਦੋਂ ਉਹਨਾਂ ਨੇ ਉਹ ਮਾਰਤਾ ਦੂਜਾ, ਕੀ ਕਹਿੰਦੇ ਹੁੰਦੇ ਆ, FCI ਵਾਲਾ ਗੁਲਸ਼ਨ ਕੁਮਾਰ, ਤਾਂ ਫਿਰ ਮੈਂ ਉਹਨੂੰ ਦੇਖ ਕੇ ਪਿੱਛੇ ਮੁੜ ਗਿਆ, ਸੀਟ ਥੱਲੇ ਵੜ ਗਿਆ। ਮੈਂ ਕਿਹਾ ਵੀ ਇਹ ਛੱਡਦੇ ਨਹੀਂਗੇ, ਉਹਦੇ ਗੋਲੀਆਂ ਮਾਰਤੀਆਂ ਉਹਨੇ। ਫਿਰ ਮੈਂ ਪਿੱਛੇ ਪੈ ਗਿਆ। ਫਿਰ ਜਦੋਂ ਉਹਨਾਂ ਨੇ ਗੋਲੀਆਂ ਜਿਹੜੀਆਂ ਕੱਲੀ ਕੱਲੀ ਚਲਾਈ, ਉਹ ਛੇ ਸੱਤ ਗੋਲੀਆਂ ਮੇਰੇ ਲੱਗੀਆਂ ਟੱਚ ਕਰਕੇ। ਕੁਛ ਦੋ ਗੋਲੀਆਂ ਕਿਤਾਬ 'ਚ ਲੱਗੀਆਂ, ਦੋ ਮੇਰੀ ਕੋਟੀ ਵਿੱਚ ਦੀ ਲੰਘ ਗਈ, ਪੈਂਟ 'ਚ ਦੀ ਲੰਘ ਗਈ, ਜੁੱਤੀ 'ਚ ਦੀ ਲੰਘ ਗਈ। ਇੱਕ ਮੇਰੇ ਮੋਢੇ ਨਾਲ ਖਹਿ ਕੇ ਲੰਘ ਗਈ, ਇੱਕ ਮੇਰੇ ਹੱਥ 'ਚ ਵੱਜੀ, ਹੱਥ ਨਾਲ, ਤੇ ਇੱਕ ਪੈਰ 'ਚ ਲੱਗ ਗਈ। ਇਹ ਜਾਣੀ ਪੈਰ ਵਾਲੀ ਥੋੜ੍ਹੀ ਵੱਧ ਸੀਗੀ, ਬਾਕੀ ਤਾਂ ਘੱਟ ਸੀ ਉਹਦੇ ਤੋਂ ਵੱਜਣ ਨੂੰ। ਜਦੋਂ ਉੱਤਰ ਗਏ, ਮੈਂ ਉੱਥੋਂ ਦਰਵਾਜ਼ੇ ਬੰਦ ਕੀਤੇ। ਫਿਰ ਮੈਂ DSP ਦਾ ਆਇਡੈਂਟੀ ਕਾਰਡ ਦੇਖ ਕੇ ਦਰਵਾਜ਼ਾ ਖੋਲ੍ਹਿਆ ਉਹ ਦੁਬਾਰਾ। ਅੱਧਾ ਪੌਣਾ ਘੰਟਾ ਜਾਣੀ ਮੈਂ ਉਹਨਾਂ ਦੇ ਵਿੱਚ ਤੁਰਿਆ ਫਿਰਦਾ ਰਿਹਾ ਲਾਸ਼ਾਂ ਦੇ। ਇੱਕ ਬੰਦੇ ਨੂੰ ਪਾਣੀ ਧਾਣੀ ਵੀ ਪਿਆਇਆ, ਪਰ ਬਚਿਆ ਨਹੀਂ ਉਹਨਾਂ 'ਚੋਂ ਕੋਈ। ਅਸੀਂ ਰੇਲ ਗੱਡੀ 'ਚ ਸਵੇਰੇ ਮੂਹਰਲੇ ਡੱਬੇ 'ਚ ਬਹਿੰਦੇ ਸੀ। 10-12 ਜਣੇ ਜੀ, ਹਿੰਦੂ ਸਿੱਖ ਮੁਲਾਜ਼ਮ ਬੰਦੇ ਹੀ ਹੁੰਦੇ ਸੀ ਤਕਰੀਬਨ ਉਹਨਾਂ ਦੇ ਵਿੱਚ। ਤਾਂਸ ਖੇਡਦੇ ਜਾਂਦੇ ਸੀ। ਤਾਂਸ ਤੇ ਅਸੀਂ ਜਲੇਬੀਆਂ ਜਾਂ ਪਕੌੜੇ ਪਕੂੜੇ ਲਾ ਕੇ ਖੇਡਦੇ ਹੁੰਦੇ ਸੀਗੇ ਵੀ ਜਿਹੜਾ ਹਾਰ ਗਿਆ ਉਹ ਤੋਂ ਪਕੌੜੇ ਮੰਗਾਉਣੇ ਆ ਜਾਂ ਜਲੇਬੀਆਂ ਮੰਗਾਉਣੀਆਂ। ਇੱਕ ਜਾਂਦਾ ਸੀਗਾ ਪੰਨੂ ਪਕੌੜਿਆਂ ਨਹੀਂ ਜਾਂਦਾ ਹੁੰਦਾ ਸੀ, ਉਹ ਬੰਦਾ ਪੰਨੂ ਪਕੌੜੇ ਵਾਲਿਆਂ ਨੂੰ ਸ਼ਾਮ ਨੂੰ ਲਈ ਆਉਂਦਾ ਸੀ, ਜਿਹੜਾ ਹਾਰ ਜਾਂਦਾ ਸੀ ਉਹ। ਅਸੀਂ 12 ਜਣਿਆਂ ਚੋਂ ਚਾਰ ਜਣੇ ਉਹ ਖੇਡਦੇ ਸੀ, ਜਿਹੜੇ ਬੰਦੇ ਦੇ ਚਾਰਾਂ ਦੇ ਬਾਦਸ਼ਾਹ ਜਿਹਨੂੰ ਆ ਜਾਂਦੇ ਸੀ। ਲਾਲ ਵਾਲੇ ਅੱਡ ਖਿਡਾਰੀ ਹੁੰਦੇ ਸੀ ਤੇ ਦੂਜੇ ਅੱਡ ਸੀਗੇ। ਇੱਕ ਦੂਜੇ ਨੂੰ ਟਿੱਚਰਾਂ ਟੁੱਚਰਾਂ ਕਰਦੇ ਜਾਂਦੇ ਸੀਗੇ। ਉਹ ਅਸੀਂ ਜਾਂਦੇ ਸੀਗੇ, ਕੁਛ ਬੰਦੇ ਮਾਡਲ ਗ੍ਰਾਮ ਉੱਤਰ ਜਾਂਦੇ ਸੀਗੇ, ਜਿਹੜੇ ਨੇ ਉੱਥੋਂ ਦੀਆਂ ਬੈਂਕਾਂ 'ਚ ਕੰਮ ਕਰਦੇ ਸੀਗੇ। ਕੁਛ ਬੰਦੇ ਮੇਨ ਸਟੇਸ਼ਨ ਤੇ ਜਾਂਦੇ ਸੀਗੇ। ਸਟੇਸ਼ਨ ਤੋਂ ਮੁੜਦੇ ਹੋਏ ਅਸੀਂ ਮਗਰਲੇ ਡੱਬੇ 'ਚ ਬੰਦੇ, ਉਹ ਸਾਡੇ ਕੋਲੇ, ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਬੈਠੇ ਆ, ਉਹਨਾਂ ਨੇ ਆਪਣੇ ਆਪ ਹੀ ਆ ਜਾਂਦੇ ਸੀ, ਜਿਹੜੇ ਮਾਡਲ ਗ੍ਰਾਮ ਤੋਂ ਪੰਜ ਛੇ ਬੰਦੇ ਚੜ੍ਹਦੇ ਸੀਗੇ। ਉੱਥੇ ਅਸੀਂ ਉਹਨਾਂ ਦੀਆਂ ਸੀਟਾਂ ਉਹਨਾਂ ਦੀਆਂ ਨਾਲ ਲੈ ਕੇ ਆਉਂਦੇ ਸੀਗੇ। ਉਸ ਦਿਨ ਗੱਡੀ ਲੰਬੀ ਸੀਗੀ, ਡੱਬੇ ਜ਼ਿਆਦੇ ਲੱਗੇ ਸੀ। ਉਹ ਬੰਦੇ ਜਿਹੜੇ ਮਾਡਲ ਗ੍ਰਾਮ ਵਾਲੇ ਆ, ਉਹ ਚੜ੍ਹ ਨਹੀਂ ਸਕੇਗੇ। ਉਹ ਸਾਡੇ ਨਾਲ ਆ ਨਹੀਂ ਸਕੇਗੇ। ਉਹ ਅਸੀਂ ਜਦੋਂ ਉਹ ਬੰਦੇ ਜਿਹੜੇ ਮਾਰਨ ਵਾਲੇ ਬੰਦੇ ਸੀ, ਅਲੱਗ-ਅਲੱਗ ਤੋਂ ਚੜ੍ਹਦੇ ਰਹੇ। ਅਸੀਂ ਭਨੋੜਾਂ ਤੱਕ ਤਾਂਸ ਖੇਡੇ। ਉਦੋਂ ਬਾਅਦ 'ਚ ਅਸੀਂ ਤਿੰਨ ਬੰਦੇ ਰਹਿ ਗਏ, ਤਿੰਨ ਛੇਆਂ ਚੋਂ ਇੱਕ ਬੰਦਾ ਉੱਤਰ ਗਿਆ ਭਨੋੜੀ, ਤੇ ਉਹ ਦੋ ਦੋ ਕਰਕੇ ਉਹ ਬੰਦੇ ਸਾਡੇ ਕੋਲੇ ਹੀ ਬੈਠੇ ਸੀਗੇ ਦੂਜੀਆਂ ਕੁਰਸੀਆਂ ਤੇ। ਅਸੀਂ ਤਾਂ ਲੰਬੀਆਂ ਕੁਰਸੀਆਂ ਤੇ ਬੈਠੇ, ਉਹ ਕੱਲੀ ਕੱਲੀ ਕੁਰਸੀ ਤੇ ਬੈਠੇ ਸੀ। ਜਦੋਂ ਚੌਂਕੀ ਮਾਨ ਤੋਂ ਉਹਨਾਂ ਨੇ ਉੱਠ ਕੇ ਕਹਿਤਾ, ਗੇਟਾਂ ਨੂੰ ਚਲੇ ਗਏ ਵੀ ਗੱਡੀ ਕਰ ਲਈ ਅਗਵਾ, ਕੋਈ ਹਿੱਲੇ ਨਾ, ਪੱਗਾਂ ਵਾਲੇ ਜਨਾਨੀਆਂ ਤੇ ਬੱਚੇ ਉੱਤਰ ਜਾਓ ਤੇ ਦੂਜਿਆਂ ਨੂੰ ਵਿੱਚ ਹੀ ਮਾਰਨਾ।
ਅੱਛਾ।
ਉਹਨਾਂ ਨੇ ਪਹਿਲਾਂ ਤਾਂ ਮੈਂ ਵੀ ਗਿਆ ਉਹ ਵੀ ਚੱਲ ਮਿੰਨਤ ਮੁੰਨਤ ਕਰ ਲਾਂਗੇ। ਜਦੋਂ ਉਹਨਾਂ ਨੇ ਕਿਸੇ ਦੀ ਮਿੰਨਤ ਨਹੀਂ ਸੁਣੀ ਗੀ ਵੀ ਉਹਦੇ ਗੋਲੀਆਂ ਮਾਰਤੀਆਂ, ਇੱਕ ਭਈਏ ਦੇ ਗੋਲੀਆਂ ਮਾਰਤੀਆਂ। ਫਿਰ ਮੈਂ ਪਿੱਛੇ ਮੁੜ ਗਿਆ, ਮੈਂ ਕਿਹਾ ਚੱਲ ਪੈ ਹੀ ਜਾਂਦੇ ਆ। ਇੱਕ ਬੰਦਾ ਗੁਥਲਖਾਨਾ ਸੀ, ਦੋ ਤਿੰਨ ਬੰਦੇ ਹੀ ਉਸ ਡੱਬੇ 'ਚ ਬਚੇ। ਬਾਕੀ ਤਕਰੀਬਨ ਜਿਹੜੇ ਤਾਰ ਤੇ ਉਹ ਤਾਂ ਤਾਰ ਤੇ, ਜਿਹੜੇ ਬਾਕੀ ਸਾਰੇ ਤਕਰੀਬਨ ਸਾਡੇ ਡੱਬੇ 'ਚ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਹੋਇਆ ਸੀ। 24-25 ਬੰਦੇ ਮਰੇ ਸੀਗੇ ਘੱਟੋ ਘੱਟ।
ਅੱਛਾ, ਇੱਕੋ ਡੱਬੇ 'ਚ?
ਇੱਕੋ ਡੱਬੇ 'ਚ। ਜਦੋਂ ਉੱਤਰ ਗਏ, ਮੈਂ ਦੇਖਿਆ ਵੀ ਮੈਂ ਤਾਂ ਠੀਕ ਆ, ਵੀ ਜ਼ਿਆਦੇ ਨਹੀਂ ਗੀਆਂ, ਲੋਈ ਲੂਈ 'ਚ ਵੱਜੀਆਂ ਸੀਗੀਆਂ ਗੋਲੀਆਂ। ਤੇ ਫਿਰ ਮੈਂ ਉੱਠ ਕੇ ਗੇੜਾ ਗੂੜਾ ਦਿੱਤਾ, ਜਾਣੀ ਮਰੇ ਪਏ ਸੀ ਬੰਦੇ, ਤੇ ਮੈਂ ਦਰਵਾਜ਼ੇ ਦਰਵੂਜੇ ਬੰਦ ਕੀਤੇ ਉੱਥੇ। ਉਦੋਂ ਨੂੰ ਉਹ ਚਲੇ ਗਏ ਸੀਗੇ। ਪੈਰਾਂ ਦਾ ਖੜਕਾ ਹੁੰਦਾ ਸੀ ਨਾ, ਹਨੇਰਾ ਹੋ ਗਿਆ, ਹਨੇਰਾ ਸੀਗਾ। ਜਦੋਂ ਬੰਦਾ ਤੁਰਦਾ ਫਿਰਦਾ ਗੱਡੀ 'ਚ ਪਤਾ ਲੱਗਦਾ ਸੀ ਵੀ ਚਲਿਆ ਗਿਆ ਜਾਂ ਉੱਤਰਦਾ ਤਾਂ ਪਤਾ ਲੱਗਦਾ। ਜਦੋਂ ਉੱਤਰ ਗਏ, ਮੈਂ ਉੱਥੋਂ ਦਰਵਾਜ਼ੇ ਬੰਦ ਕੀਤੇ। ਫਿਰ ਮੈਂ ਡੀਐਸਪੀ ਦਾ ਆਇਡੈਂਟੀ ਕਾਰਡ ਦੇਖ ਕੇ ਦਰਵਾਜ਼ਾ ਖੋਲ੍ਹਿਆ ਉਹ ਦੁਬਾਰਾ। ਅੱਧਾ ਪੌਣਾ ਘੰਟਾ ਜਾਣੀ ਮੈਂ ਉਹਨਾਂ ਦੇ ਵਿੱਚ ਤੁਰਿਆ ਫਿਰਦਾ ਰਿਹਾ ਲਾਸ਼ਾਂ ਦੇ। ਇੱਕ ਬੰਦੇ ਨੂੰ ਪਾਣੀ ਧਾਣੀ ਵੀ ਪਿਆਇਆ, ਪਰ ਬਚਿਆ ਨਹੀਂ ਉਹਨਾਂ ਚੋਂ ਕੋਈ।
ਤੁਸੀਂ ਕਿਵੇਂ ਬਚੇ? ਤੁਸੀਂ ਕਿੱਥੇ?
ਮੈਂ ਉਹਦੇ ਥੱਲੇ ਸੀ, ਸੀਟ ਥੱਲੇ। ਪਹਿਲਾਂ ਤਾਂ ਮੈਂ ਗਿਆ, ਮੈਂ ਕਿਹਾ ਚੱਲ ਮੈਂ ਵੀ ਮਿੰਨਤ ਕਰ ਲੂੰ। ਜਦੋਂ ਉਹਨਾਂ ਨੇ ਉਹ ਮਾਰਤਾ ਦੂਜਾ, ਕੀ ਕਹਿੰਦੇ ਹੁੰਦੇ ਆ, ਐਫਸੀਆਈ ਵਾਲਾ ਗੁਲਸ਼ਨ ਕੁਮਾਰ, ਤਾਂ ਫਿਰ ਮੈਂ ਉਹਨੂੰ ਦੇਖ ਕੇ ਪਿੱਛੇ ਮੁੜ ਗਿਆ, ਸੀਟ ਥੱਲੇ ਵੜ ਗਿਆ। ਮੈਂ ਕਿਹਾ ਵੀ ਇਹ ਛੱਡਦੇ ਨਹੀਂਗੇ, ਉਹਦੇ ਗੋਲੀਆਂ ਮਾਰਤੀਆਂ ਉਹਨੇ। ਫਿਰ ਮੈਂ ਪਿੱਛੇ ਪੈ ਗਿਆ। ਫਿਰ ਜਦੋਂ ਉਹਨਾਂ ਨੇ ਗੋਲੀਆਂ ਜਿਹੜੀਆਂ ਕੱਲੀ ਕੱਲੀ ਚਲਾਈ, ਉਹ ਛੇ ਸੱਤ ਗੋਲੀਆਂ ਮੇਰੇ ਲੱਗੀਆਂ ਟੱਚ ਕਰਕੇ। ਕੁਛ ਦੋ ਗੋਲੀਆਂ ਕਿਤਾਬ 'ਚ ਲੱਗੀਆਂ, ਦੋ ਮੇਰੀ ਕੋਟੀ ਵਿੱਚ ਦੀ ਲੰਘ ਗਈ, ਪੈਂਟ 'ਚ ਦੀ ਲੰਘ ਗਈ, ਜੁੱਤੀ 'ਚ ਦੀ ਲੰਘ ਗਈ। ਇੱਕ ਮੇਰੇ ਮੋਢੇ ਨਾਲ ਖਹਿ ਕੇ ਲੰਘ ਗਈ, ਇੱਕ ਮੇਰੇ ਹੱਥ 'ਚ ਵੱਜੀ, ਹੱਥ ਨਾਲ, ਤੇ ਇੱਕ ਪੈਰ 'ਚ ਲੱਗ ਗਈ। ਇਹ ਜਾਣੀ ਪੈਰ ਵਾਲੀ ਥੋੜ੍ਹੀ ਵੱਧ ਸੀਗੀ, ਬਾਕੀ ਤਾਂ ਘੱਟ ਸੀ ਉਹਦੇ ਤੋਂ ਵੱਜਣ ਨੂੰ। ਠੰਡ ਇੰਨੀ ਸੀਗੀ ਕਿ ਵੀ ਕੋਲੇ ਬੰਦਾ 2-3 ਫੁੱਟ ਤੋਂ ਨਹੀਂ ਸੀ ਦੀਂਹਦਾ, ਧੁੰਦ ਇੰਨੀ ਸੀਗੀ। ਵੀ ਉੱਤਰ ਕੇ ਜਦੋਂ ਮੈਂ ਉਤਰਿਆ ਉੱਥੋਂ ਤੇ ਉਹਨਾਂ ਨੇ ਕੱਢਿਆ ਸਾਨੂੰ, ਸਾਡਾ ਬੰਦਾ ਉੱਥੇ ਪਾਇਆ ਹੋਇਆ ਸੀਗਾ, ਕੀ ਕਹਿੰਦੇ ਹੁੰਦੇ ਆ, ਜਿਹੜਾ ਸੁਨੀਲ ਕੁਮਾਰ ਆ ਨਾ, ਉਹ ਸੂਏ ਦੇ ਕਿਨਾਰੇ ਪਾਇਆ ਹੋਇਆ, ਸੂਆ ਵਾ ਉੱਥੇ, ਠੰਡਾ ਪਾਣੀ ਉਹਨੂੰ ਪਿਆ ਰਿਹਾ ਸੀ। ਉਦੋਂ ਨੂੰ ਆ ਗਈ ਗੱਡੀ ਜਗਰਾਉਂ ਦੀ, ਜਿਪਸੀ ਆ ਗਈ ਕੋਈ, ਸਾਨੂੰ ਜਾਣਦੇ ਨਹੀਂ। ਫਿਰ ਉਹਨੂੰ ਚੱਕ ਕੇ ਲੈ ਗਏ ਮੈਨੂੰ। ਮੈਂ ਕਿਹਾ ਵੀ ਜਗਰਾਉਂ ਹੀ, ਮੈਨੂੰ ਜਗਰਾਉਂ ਲੈ। ਮੇਰੇ ਦੋਸਤ ਦਾ ਡੈਡੀ ਉੱਥੇ ਸਰਵਿਸ ਕਰਦਾ ਸੀਗਾ।
ਹਸਪਤਾਲ 'ਚ। ਚੱਲ ਮੈਨੂੰ ਉਹ ਲੈ ਗਏ ਹਸਪਤਾਲ ਨੂੰ, ਇਹ ਤਾਂ ਕਰਫਿਊ ਲੱਗਾ ਸੀ, ਮੇਰੇ ਭਰਾ ਨੂੰ ਜਾਣਦਾ ਸੀਗਾ ਉਹ। ਉਹ ਲੈ ਕੇ ਗਿਆ, ਭਰਾ ਮੇਰਾ ਸ਼ਹਿਰ 'ਚ ਲੱਗਾ ਸੀ, ਬੁੜੀਆਂ ਰੋਂਦੀਆਂ ਫਿਰਦੀਆਂ ਸੀ ਨਾ ਬਈ ਹੋ ਗਿਆ। ਉਹ ਕਹਿੰਦਾ ਮੇਰਾ ਭਰਾ ਵੀ ਸੀ, ਪਤਾ ਮੇਰਾ ਸਾਰਾ ਪਿੰਡ ਲੈਣ ਗਿਆ। ਕੋਈ ਬੁੜੀਆਂ ਤੱਕ ਵੀ ਪਤਾ ਲੈਣ ਗਈਆਂ ਮੇਰੀਆਂ ਉੱਥੇ ਵੀ ਕੋਈ ਬੰਦਾ ਰਿਹਾ ਨਹੀਂਗਾ। ਦਾੜ੍ਹੀ ਤਾਂ ਮੇਰੇ ਰੱਖੀ ਹੁੰਦੀ ਸੀ, ਦਾੜ੍ਹੀ ਮੇਰੇ ਵੀ ਰੱਖੀ ਹੁੰਦੀ ਸੀ। ਮੈਂ ਦੁਪੱਟਾ ਰੱਖਦਾ, ਕੁਦਰਤੀ ਸਾਲਾ ਉਹਦੇ ਦੁਪੱਟਾ ਵੀ ਹੈ ਨਹੀਂ ਸੀਗਾ।
ਅੱਛਾ।
ਉਹ ਕੁਦਰਤੀ ਧੋਣਾ ਧੋਣਾ ਸੀਗਾ, ਮੈਂ ਕਿਹਾ ਚੱਲ ਕਿ ਐਵੇਂ ਕਾਹਨੂੰ ਦੁਪੱਟਾ ਬੰਨ੍ਹੀ ਫਿਰਦਾ। ਬਾਅਦ ਚ ਵੀ ਪੱਗ ਪੁੱਗ ਬੰਨ੍ਹਦਾ ਰਿਹਾ ਥੋੜ੍ਹੀ ਦੇਰ ਵੀ, ਉਹਨਾਂ ਵਿੱਚ ਵਿਚਾਲੇ ਕੀ ਪਤਾ ਉਹਨਾਂ ਦਾ। ਫੇਰ ਉਦੋਂ ਬਾਅਦ ਚ ਮੈਂ ਮਹੀਨਾ ਡੇਢ 2 ਮਹੀਨੇ ਘਰੇ ਰਿਹਾ, ਮੁੜ ਕੇ ਫੇਰ ਡਿਊਟੀ ਤੇ ਜਾਣ ਲੱਗ ਗਿਆ। ਉੱਥੇ ਫੇਰ ਜਾਣੀ ਗੱਡੀ ਨੂੰ ਦੇਖ ਕੇ ਵੀ ਜਾਣ, ਉਦੋਂ ਤਾਂ ਕਹਿੰਦੇ ਹੀ ਜਾਣਾ ਨਹੀਂ, ਪਰ ਮੈਂ ਗਿਆ ਗੱਡੀ 'ਚ ਹੀ ਬਾਅਦ ਚ ਵੀ।
ਅੱਛਾ।
ਗੱਡੀ ਦਾ ਟਾਈਮ ਬਦਲਤਾ ਉਹਨਾਂ ਨੇ 10 ਵਜੇ ਇੱਥੋਂ, 10 ਵਜੇ ਤੋਂ 2 ਵਜੇ ਉੱਧਰੋਂ ਕਰਤਾ।
ਅੱਛਾ।
ਪਰ ਮੈਨੂੰ ਸਾਡੇ ਅਫਸਰ ਚੰਗੇ ਸੀ ਵੀ ਤੂੰ ਦਫ਼ਤਰ 'ਚ ਹੀ ਬਹਾ ਕੇ ਰੱਖਿਆ ਸੀਗਾ ਉਹਨਾਂ ਨੇ। ਉਹ ਕਹਿੰਦੇ ਵੀ ਜਦੋਂ ਗੱਡੀ ਜਾਣਾ ਹੁੰਦਾ ਉਦੋਂ ਚਲਿਆ ਜਾਇਆ ਕਰ।
ਅੱਛਾ।
ਵੀ ਰੇਲ ਗੱਡੀ ਆਪਦਾ ਕੰਮ ਕੁੰਮ ਨੂੰ ਨਹੀਂ ਸੀ ਕਹਿੰਦੇ, ਫਿਰ ਮੈਨੂੰ ਦਫ਼ਤਰ 'ਚ ਹੀ ਬਹਾ ਲਿਆ ਸੀ ਉਹਨਾਂ ਨੇ। ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ, ਜਾਣੀ ਮੇਰੇ ਦੋ ਕੁੜੀਆਂ ਸੀਗੀਆਂ ਉਦੋਂ ਪਹਿਲਾਂ।
ਅੱਛਾ।
ਇੱਕ ਕੁੜੀ 2 ਕੁ ਮਹੀਨੇ ਦੀ ਸੀਗੀ। ਰਿਸ਼ਤੇਦਾਰ ਆਂਢਣਾ ਗੁਆਂਢਣਾ ਕਹਿਣ ਪੱਥਰ ਆ ਗਿਆ ਜਦੋਂ ਜੰਮੀ। ਜਦੋਂ ਮੇਰੇ ਗੋਲੀਆਂ ਵੱਜ ਗਈਆਂ, ਉਹ ਜਿਹੜੀਆਂ ਲਾਸ਼ਾਂ ਸੀਗੀਆਂ ਨਾ ਗੱਡੀ ਵਾਲੀਆਂ, ਗੱਡੀ ਗਾਂਹ ਨਹੀਂ ਆਈ, ਮੁੱਲਾਂਪੁਰ ਲੈ ਗਏ ਉਹ ਗੱਡੀ ਨੂੰ। ਪਿੱਛੇ ਮੋੜ ਕੇ ਲੈ ਗਏ ਗੱਡੀ ਨੂੰ। ਤੇ ਉਹਨੇ ਫੇਰ ਕਹਿਣਾ, ਇਹ ਕੁੜੀ ਦੇ ਮੂੰਹ ਨੂੰ ਬਚ ਗਿਆ, ਆਹ ਕੰਨਿਆ ਸੀ ਭੋਰਾ ਕੁ ਜੀ ਮੂੰਹ, ਉਹੀ ਬੁੜੀਆਂ ਦੀ ਉਹ ਗੱਲ ਸੀ, ਉਹਨਾਂ ਨੇ ਉਹੀ ਗੱਲ ਬਦਲਤੀ ਵੀ ਇਹਦਾ ਪਿਓ ਤਾਂ ਬਚ ਗਿਆ। ਫੇਰ ਜਾਂਦਾ ਰਿਹਾ, ਫਿਰ 6-7 ਸਾਲ ਜਾਂਦਾ ਰਿਹਾ ਮੈਂ ਉੱਥੇ, ਮਿਲਦੇ ਗਿਲਦੇ ਵੀ ਰਹੇ ਬੰਦੇ, ਜਾਣੀ ਜਾਣਦੇ ਕਿ ਉਹਦੇ ਵਿੱਚ ਕਈ ਚਲੇ ਗਏ। ਜਿਵੇਂ ਉਹ ਘੋੜਾ ਘੋੜਾ ਜੱਗਾ ਫਲਾਨਾ ਤੋਂ ਕੋਟਬਾੜ ਨਾਮਾਂ ਦੇ ਰੱਖੇ ਹੋਏ ਸੀ, ਆਹ ਚੀਜ਼ਾਂ ਬੋਲਦੇ ਸੀ ਉਹ, ਪਰ ਸਿੱਧਾ ਕੋਈ ਨਾਂ ਨਹੀਂ ਸੀ ਲੈਂਦਾ। ਇਹ ਨਹੀਂ ਪਤਾ ਵੀ ਉਹ ਕੌਣ ਸੀ, ਕਿਹੜੇ ਸੀ।
ਤੁਹਾਨੂੰ ਕੋਈ ਸ਼ੱਕ ਵੀ ਨਹੀਂ ਹੋਇਆ ਵੀ?
ਨਾ ਨਾ, ਸਾਨੂੰ ਕਿਸੇ ਗੱਲ ਦਾ ਯਾਰ, ਇਹ ਆਰਾਮ ਨਾਲ ਤਾਸ਼ ਖੇਡਦਾ, ਕਿਸੇ ਨੇ ਕੋਈ ਧਿਆਨ ਨਹੀਂਗਾ। ਤਾਸ਼ ਖੇਡਦਿਆਂ ਉਹਦੇ ਉਹਨੂੰ ਵਿਚਾਰੇ ਨੂੰ ਟਿੱਚਰਾਂ ਕਰਨ ਲੱਗ ਗਏ ਵੀ ਤੂੰ ਸਰਸੇ ਵਾਲੇ ਦੇ ਜਾ ਕੇ ਫੇਰ ਦਾਰੂ ਪੀਣ ਲੱਗ ਗਿਆ, ਤੂੰ ਇਉਂ ਕਰਨ ਲੱਗ ਗਿਆ, ਜਿਉਂ ਕਰਨ ਲੱਗ ਗਿਆ। ਉਹ ਦੋਨੇ ਬੰਦੇ ਦਾਰੂ ਪੀਂਦੇ, ਜਿਹੜੇ ਡਾਕਟਰ ਦੇ ਭਤੀਜੇ ਸੀ ਨਾ, ਉਹ ਦੋਨੇ ਦਾਰੂ ਪੀਂਦੇ ਸੀ, ਸ਼ਾਮ ਨੂੰ ਉਹਨਾਂ ਨੇ ਪੀਣੀ ਪੀਣੀ ਆ।
ਅੱਛਾ।
ਤੇ ਮੈਨੂੰ ਜਦੋਂ ਉਹਨੂੰ ਪਿਆਉਣਾ, ਮੈਨੂੰ ਕਿਸੇ ਦਾ ਅਧੀਆ ਡੈੱਗ ਪਿਆ ਭਰਿਆ ਹੋਇਆ, ਮੈਂ ਤਾਂ ਪੀਂਦਾ ਨਹੀਂ, ਮੈਂ ਕਿਹਾ ਚੱਲ ਇਹਨੂੰ ਪਿਆ ਦਾਂ। ਆਹ ਜਿਹੜਾ ਦੂਜਾ ਭੋਲਾ ਸੀ ਉਹਦਾ ਨਾਂ, ਉਹਦੇ ਕੋਲੇ, ਉਹ ਸੈਲਰਾਂ ਦਾ ਕੰਮ ਕਰਦਾ ਸੀ, ਉਹਦੇ ਕੋਲ 4000 ਦਾ ਬੈਰਿੰਗ ਸੀ।
ਅੱਛਾ।
ਉਹ ਮੈਂ ਉਹਨਾਂ ਨੂੰ ਦੱਸਿਆ ਵੀ, ਮੈਂ ਕਿਹਾ ਉਹਦੇ ਕੋਲ ਜਾ ਕੇ ਦੇਖ ਲਿਓ ਵੀ ਉਹ ਉਦੋਂ ਉਹ 4000 ਦਾ ਸੀ। ਸੈਲਰ ਵਾਸਤੇ, ਕਿਸੇ ਵਾਸਤੇ ਲਿਆਇਆ ਸੀ ਉਹ, ਨਾਲ ਉੱਥੇ ਸਪੇਅਰ ਪਾਰਟ ਵਾਲੀ ਦੁਕਾਨ ਤੇ ਲੱਗਾ ਸੀ ਨਾ। ਤੇ ਉਹ ਫਿਰ ਉਹਦਾ ਪਿਓ ਵੀ ਵਿਚਾਰਾ ਮੇਰੇ ਕੋਲ ਦੋ ਤਿੰਨ ਵਾਰੀ ਆਇਆ। ਉਹ ਕਲਿਆਣੀ ਹਸਪਤਾਲ ਦੇ ਨਾਲ ਹੀ ਰਹਿੰਦਾ ਸੀ। ਉਹਦੇ ਵਿਚਾਰੇ ਦੇ ਨਾ ਲੋਹੜੀ ਤੋਂ ਬਾਅਦ ਮੁੰਡਾ ਹੋਇਆ ਸੀ ਉਹ, 1 ਸਾਲ ਪਹਿਲਾਂ।
ਅੱਛਾ।
ਉਦੋਂ ਲੋਹੜੀ ਮਨਾਉਣੀ ਸੀ, ਮੈਂ ਦਾਰੂ ਨਹੀਂ ਸੀ ਪੀਂਦਾ। ਕਹਿੰਦਾ ਸਾਡੇ ਨਾਲ ਤੈਨੂੰ ਬਹਿਣਾ ਹੀ ਪਊਗਾ, ਕਹਿੰਦਾ ਵੀ ਲੋਹੜੀ ਮਨਾਉਣੀ ਐ ਯਕੀਨ ਜਾਣੀ। ਉਹ ਫਿਰ ਉਹਦਾ ਧਿਆਨ, ਮੈਂ ਉਹਨੂੰ ਕਿਹਾ ਵੀ, ਕਹਿੰਦਾ ਯਾਰ ਮੇਰਾ ਧਿਆਨ ਘਰ ਨਹੀਂ ਜਾਂਦਾ। ਮੈਂ ਕਿਹਾ ਰੱਬ ਦਾ ਨਾਂ ਲੈ ਲਾ, ਵਾਹਿਗੁਰੂ ਵਾਹਿਗੁਰੂ ਕਰ ਲਾ, ਇਉਂ ਕਰ ਲਾ, ਜਿਉਂ ਕਰ ਲਾ, ਬਥੇਰਾ।
ਕਿੱਥੇ ਵੱਜੀਆਂ ਸੀ ਉਹਦੇ ਗੋਲੀਆਂ?
ਉਹਦੇ ਇੱਥੇ ਵੱਜੀਆਂ ਸੀ ਸਾਰੀਆਂ, ਕੀ ਕਹਿੰਦੇ ਹੁੰਦੇ ਆ, ਬਾਹਲੀਆਂ ਵੱਜੀਆਂ ਸੀ ਗੋਲੀਆਂ ਉਹਦੇ।
ਥੋੜੇ ਟਾਈਮ ਬਾਅਦ?
ਉਹ ਅੱਧਾ ਘੰਟਾ ਪੌਣਾ ਘੰਟਾ ਤੜਫਿਆ, ਉਹ ਗਾਲਾਂ ਵੀ ਬਹੁਤ ਕੱਢੀਆਂ ਉਹਨੇ। ਮੈਂ ਉਹਨੂੰ ਕਿਹਾ ਤੂੰ ਕਿਹਾ ਹੁਣ ਰੱਬ ਦਾ ਨਾਂ ਲੈ ਲਾ ਵੀ ਹੁਣ ਤਾਂ ਸਿਰੇ ਤੇ ਹੀ ਆ ਕੰਮ। ਕਹਿੰਦਾ ਵੀ ਨਹੀਂ, ਲਿਆ ਨਹੀਂ ਜਾਂਦਾ ਗਾ। ਕਹਿੰਦਾ ਬਈ ਹੁਣ ਮੈਂ ਘਰ ਨਹੀਂ ਧਿਆਨ ਜਾਂਦਾ, ਮੈਂ ਘਰ ਵਾਲੀ ਤੇ ਮੁੰਡੇ ਨਹੀਂ। ਉਹ 25 ਕੁ ਸਾਲ ਦਾ ਸੀ ਮੁੰਡਾ ਉਹ।
ਅੱਛਾ, ਫਿਰ ਉਸ ਤੋਂ ਬਾਅਦ ਪੁਲਿਸ ਕਿੰਨੇ ਟਾਈਮ ਬਾਅਦ ਆਈ?
ਅੱਧੇ ਪੌਣੇ ਘੰਟੇ ਬਾਅਦ, ਅੱਧੇ ਘੰਟੇ ਤੋਂ ਜ਼ਿਆਦਾ, ਪੌਣੇ ਘੰਟੇ ਬਾਅਦ ਆਈ। ਮੇਰਾ ਖਿਆਲ ਆ 9:30 ਵਜੇ ਹਸਪਤਾਲ ਲਿਆਏ ਆ ਮੈਨੂੰ। ਉਹ ਇਉਂ ਸੀ ਨਾ, ਕਣਕ ਨੂੰ ਪਾਣੀ ਲੱਗਾ ਸੀ, ਪੁਲਿਸ ਤਿੰਨਾਂ ਪਾਸਿਆਂ ਤੋਂ ਆ ਗਈ, ਰਾਏਕੋਟ ਤੋਂ ਵੀ ਆ ਗਈ, ਮੁੱਲਾਂਪੁਰੋਂ ਵੀ ਆ ਗਈ, CRP ਆ ਗਈ, BSF ਆ ਗਈ। ਉਹਨਾਂ ਦਾ ਹੀ ਆਪਸ ਦਾ ਹੀ ਟ੍ਰੈਫਿਕ ਜਾਮ ਕਰ ਲਿਆ ਉਹਨਾਂ ਨੇ, ਗੱਡੀਆਂ ਫਸ ਗਈਆਂ ਉੱਥੇ, ਉਹ ਰਾਹ ਤੇ।
ਤੁਹਾਡੇ ਡੱਬੇ 'ਚ ਕਿੰਨੇ ਜਾਣੇ ਚੜ੍ਹੇ ਸੀਗੇ ਜੀ ਤੁਹਾਨੂੰ?
ਸਾਡੇ ਡੱਬੇ 'ਚ ਚਾਰ ਜਣੇ ਹੋਣਗੇ ਘੱਟੋ ਘੱਟ।
ਅੱਛਾ।
ਚਾਰ ਬੰਦੇ ਸੀ, ਇੱਕ ਬੰਦਾ ਉਹਨਾਂ ਚੋਂ ਮਾਰਦਾ ਸੀ ਤੇ ਉਹਨਾਂ ਚੋਂ ਇੱਕ ਬੰਦਾ ਉਹਦੀ ਰਾਖੀ ਵਾਸਤੇ ਸੀ।
ਅੱਛਾ।
ਇੱਕ ਬੰਦਾ ਜਿਹੜਾ ਸਟੇਨ ਉਹਦੇ ਪਿਸਤੌਲ ਵਾਲਾ ਉਹਦੀ ਰਾਖੀ ਵਾਸਤੇ ਸੀ ਵੀ ਜਿਹੜਾ ਕਿ ਹੱਥ ਪਾਊਗਾ ਤਾਂ ਪਿਸਤੌਲ ਵਾਲਾ ਗੋਲੀ ਚਲਾ ਦੂ। ਉਹ ਦੋਨੇ ਜਾਣੇ ਨਹੀਂ ਫਾਇਰਿੰਗ ਕੀਤੀ, ਦੋਨਾਂ ਜਾਣੇ ਜਿਵੇਂ ਦੋ ਜਣੇ ਮਾਰਦੇ ਨਾ ਡੱਬੇ ਥੱਲੇ, ਤੇ ਦੋਨਾਂ ਚੋਂ ਇੱਕ ਬੰਦਾ ਮਾਰਦਾ ਸੀ, ਇੱਕ ਬੰਦਾ ਉਹਦੀ ਰਾਖੀ ਵਾਸਤੇ ਸੀ ਮਗਰ। ਜਦੋਂ ਨੂੰ ਪੁਲਿਸ ਆਈ ਆ, ਕੋਈ ਇੱਕ ਬੰਦਾ ਮੈਨੂੰ ਇੱਥੋਂ ਤੱਕ ਵੀ ਸੀਗੀ, ਫੌਜੀ ਬੰਦਾ ਭੱਜ ਕੇ SSP ਦਫ਼ਤਰ ਆ ਗਿਆ।
ਅੱਛਾ।
ਮਸਾਂ ਤੁਰੇ ਉੱਥੋਂ ਭੱਜ ਕੇ ਵਿੱਚੋਂ ਫੌਜ ਦਾ ਬੰਦਾ ਰਿਟਾਇਰ ਸੀਗਾ, ਬੈਂਕ ਬੁੰਕ ਚ ਲੱਗਾ ਸੀ, ਉਹ ਲੈਣੇ ਲੈਣ ਭੱਜ ਕੇ SSP ਦਫ਼ਤਰ ਆ ਗਿਆ ਸੀ।
ਅੱਛਾ।
ਉਹ ਇੰਨੇ ਚਿਰ ਚ ਉਹ 10-15 ਮਿੰਟ ਚ ਉਹ ਇੱਥੇ ਆ ਗਿਆ ਸੀ ਦੱਸਣ ਬਾਅਦ।
ਦੱਸਣ ਲਈ।
ਤੇ ਉਹ ਫਾਟਕਾਂ, ਜਿਹੜੇ sohian ਵਾਲੇ ਫਾਟਕ ਸੀ, ਉੱਥੇ ਪਹਿਲਾਂ ਵੀ ਬੰਦੇ ਬੈਠੇ ਤੇ ਧੂਣੀ ਲੱਗੀ ਹੋਈ ਸੀ। ਉਹਨਾਂ ਦੀਆਂ ਧੂਣੀਆਂ ਲਾਈਆਂ ਹੋਈਆਂ ਸੀ, ਉਹਨਾਂ ਦੀਆਂ ਗੱਡੀਆਂ ਗੁੱਡੀਆਂ ਵੀ ਉੱਥੇ ਸੀ। ਉਹ ਇੰਨੇ ਚਿਰ ਚ ਤਾਂ ਅੱਧੇ ਪੌਣੇ ਘੰਟੇ ਚ ਤੱਕ ਦਾ ਕਿੱਥੇ ਦੀ ਕਿੱਥੇ ਜਾਂਦਾ, ਰੋਟੀ ਖਾ ਕੇ ਹੀ ਪੈ ਗਏ ਹੋਣੇ।
Sohian ਆ ਕੇ ਰੁਕ ਗਈ ਗੱਡੀ, ਹੈਂ?
Sohian ਬਸ ਫਾਟਕਾਂ ਤੇ ਆ ਕੇ, ਜਿਹੜੇ sohian ਵਾਲੇ ਫਾਟਕ ਆ, ਉੱਥੇ ਰੋਕਤੀ ਬਸ।
ਉੱਥੋਂ ਬੰਦੇ ਸਾਰੇ ਉਹ ਭੱਜ ਗਏ ਫਿਰ?
ਉਹ ਉੱਥੋਂ ਉੱਤਰ ਕੇ ਚਲੇ ਗਏ। ਤੇ ਦੂਜੇ ਬੰਦੇ ਹੁਣ ਡਰਦਾ ਬਾਹਰ ਵੀ ਨਹੀਂ ਨਿਕਲਦਾ ਕੋਈ। ਉਹ ਮੇਰੇ ਨਾਲ ਇੱਕ ਬੰਦਾ, ਮੇਰਾ ਇੱਕ ਦੋਸਤ ਸੀ, ਉਹ ਦਾਰੂ ਪੀਂਦੇ ਸੀ ਦੋਨੇ ਜਣੇ। ਮੇਨ ਸਟੇਸ਼ਨ ਤੋਂ ਮੇਰੇ ਕੋਲੇ ਨਹੀਂ ਆਏ ਗੇ। ਉਹ ਉਹਨਾਂ ਨੇ ਅਧੀਆ ਪੀਤਾ ਹੋਇਆ ਸੀਗਾ, ਅਧੀਆ ਪੀ ਕੇ ਤੇ ਅਧੀਆ ਉਹਨਾਂ ਦੇ ਕੋਲੇ ਸੀਗੇ। ਤੇ ਉਹ ਕਹਿੰਦਾ ਵੀ ਮੈਂ ਉਹ ਵੀ ਉਹਦੇ ਕੋਲ ਕੀ ਜਾਣਾ ਯਾਰ, ਦਾਰੂ ਪੀਤੀ ਆ। ਉਹ ਭਾਈ ਪੀ ਕੇ ਥੱਲੇ ਪਏ। ਉਹ ਅਧੀਆ ਕਹਿੰਦੇ ਜਗਰਾਉਂ ਜਾ ਕੇ ਪੀਣਾ। ਉਹਨਾਂ ਨੇ ਜਦੋਂ ਦੇਖਿਆ ਵੀ ਫਾਇਰਿੰਗ ਹੋ ਗਈ ਉਹਨਾਂ ਦੇ ਡੱਬੇ 'ਚ, ਉਹਨਾਂ ਨੇ ਕੀ ਕੀਤਾ, ਉਹ ਲਾਈਟਾਂ ਭੰਨਤੀਆਂ, ਟਿਫਨ ਉਹ ਪਾ ਲਿਆ ਉਹਦੇ 'ਚ, ਅੱਧਾ ਅੱਧਾ ਕਰਕੇ ਉਹਨਾਂ ਨੇ ਪੀ ਕੇ ਮੁੜ ਕੇ ਟਿਫਨ ਨਾਲ ਲਾਈਟਾਂ ਭੰਨਤੀਆਂ, ਹਨੇਰਾ ਹੋ ਗਿਆ। ਉੱਤੇ ਉਹ 3 ਟਾਇਰ ਡੱਬਾ ਸੀ ਉਹ, ਜਿਹਦੇ 'ਚ ਉਹ ਪਏ ਸੀ, ਉਹ ਉੱਤੇ ਪਏ ਬਚ ਗਏ।
ਅੱਛਾ, ਬਚ ਗਏ।
ਉਹ ਵੀ ਹੈਗਾ ਬੰਦਾ।
ਇਹ ਸਾਰੇ ਡੱਬਿਆਂ 'ਚ ਹੀ ਫਾਇਰਿੰਗ ਹੋਈ ਜਾਂ ਕੁਝ ਡੱਬਿਆਂ 'ਚ ਹੋਈ?
ਨਹੀਂ ਨਹੀਂ ਨਹੀਂ, ਸਾਰਿਆਂ 'ਚ ਨਹੀਂ ਹੋਈ, ਤਿੰਨ ਚਾਰ ਡੱਬਿਆਂ 'ਚ ਫਾਇਰਿੰਗ ਹੋਈ, ਬਾਕੀ ਡੱਬੇ 9-10 ਲੱਗੇ ਸੀ ਡੱਬੇ ਉਸ ਦਿਨ, ਵੱਧ ਸੀ ਉਹ।
ਹੂੰ ਹੂੰ।
ਨਹੀਂ ਤਾਂ ਪੰਜ ਡੱਬੇ ਹੁੰਦੇ ਸੀ ਜਾਂ ਚਾਰ ਜਾਂ ਪੰਜ, ਉਸ ਦਿਨ ਪਤਾ ਨਹੀਂ ਕਿਉਂ ਜ਼ਿਆਦਾ ਡੱਬੇ ਸੀਗੇ, ਕੋਈ ਨੌ ਤੋਂ ਜ਼ਿਆਦਾ ਡੱਬੇ ਸੀ, ਕਿਉਂਕਿ ਜਿਹੜੇ ਸਾਡੇ ਨਾਲ ਮਾਡਲ ਗ੍ਰਾਮ ਤੋਂ ਚੜ੍ਹਦੇ ਸੀ ਸੱਤ ਬੰਦੇ, ਉਹ ਬੰਦੇ ਕੀ ਕਹਿੰਦੇ ਹੁੰਦੇ ਆ, ਉਹਦੇ ਤੇ ਪਿੱਛੇ ਰਹਿ ਗਿਆ ਡੱਬਾ ਸਾਡਾ।
ਅੱਛਾ। ਹੂੰ ਹੂੰ
ਉਹ ਫਿਰ ਉੱਥੇ ਮਾੜਾ ਜਿਹਾ ਬ੍ਰੇਕ ਮਾਰਦੇ ਆ ਮਾਡਲ ਗ੍ਰਾਮ ਗੱਡੀ ਦੇ, ਬਾਹਲੀ ਟਾਈਮ ਨਹੀਂ ਖੜਦੀ, ਉਹ ਜਾਣ ਨੂੰ ਟਾਈਮ ਲੱਗਣਾ ਜੀ, ਫਿਰ ਗੱਡੀ ਤੁਰ ਪੈਣੀ।
ਹੂੰ।
ਫਿਰ ਉੱਥੇ ਜਿੱਥੇ ਜਿੱਥੇ ਅਗਲੇ ਨੂੰ ਜਗ੍ਹਾ ਮਿਲੀ ਉੱਥੇ ਉੱਥੇ ਚੜ੍ਹ ਗਏ।
ਇਹ ਸਰ ਫਿਰ ਘਟਨਾ ਤੋਂ ਬਾਅਦ ਜੀ, ਜਿਵੇਂ ਤੁਸੀਂ ਪਹਿਲਾਂ ਥੋੜ੍ਹਾ ਦੱਸਿਆ ਵੀ ਉਹ ਬੰਦਿਆਂ ਦੇ ਨਾਮ ਸੀ ਘੋੜਾ ਜਾਂ ਹੋਰ ਹਨਾ, ਵੀ ਕਿਸੇ ਨੂੰ ਜਥੇਬੰਦੀ ਨੇ ਨਹੀਂ ਜ਼ਿੰਮੇਵਾਰੀ ਲਈ ਅਸੀਂ ਮਾਰਿਆ ਜਾਂ ਕਿਸੇ ਨੇ ਨਿਖੇਧੀ ਕੀਤੀ ਹੋਵੇ ਸਿੱਖ ਜਥੇਬੰਦੀ ਨੇ?
ਹਾਂ, ਜਥੇਬੰਦੀ ਨਖੇਦੀ ਨਖੂਦੀ ਤਾਂ ਕਿਸੇ ਨੇ ਨਹੀਂ ਕੀਤੀ ਗੀ। ਜਥੇਬੰਦੀ ਨੇ ਨਾਂ ਆਇਆ, ਹੁਣ ਮੈਨੂੰ ਯਾਦ ਨਹੀਂ ਵੀ ਕਿਹੜੀ ਜਥੇਬੰਦੀ ਨੇ ਨਾਂ ਲਿਆ ਸੀ। ਇਹ ਦਾਖੇ ਦੁਖੇ ਉਹਨਾਂ ਦਾ ਹੀ ਸੀਗਾ ਕੰਮ, ਕਹਿੰਦੇ ਕੀਪੇ ਹੁਣੀ ਸੀਗਾ ਮੇਨ ਉਦੋਂ, ਵੀ ਇਹਨਾਂ ਦਾ ਕੰਮ ਸੀਗਾ ਵਿੱਚ ਹੀ।
ਅੱਛਾ।
ਉਦੋਂ ਮੁੜ ਕੇ ਚੱਲਦਾ ਰਿਹਾ, ਜਾਣੀ ਉਦੋਂ ਇਲੈਕਸ਼ਨ ਸੀਗੇ ਮੇਰਾ ਖਿਆਲ ਆ,
ਅੱਛਾ।
ਪੰਜਾਬ 'ਚ ਵਿਧਾਨ ਸਭਾ ਦੇ ਇਲੈਕਸ਼ਨ ਹੋਣੇ ਸੀ ਉਦੋਂ।
ਅੱਛਾ। ਉਸ ਤੋਂ ਬਾਅਦ ਫਿਰ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ ਕੁਛ ਵੀ ਯਾਰ ਇਹ ਗਲਤ ਹੋਇਆ ਆਮ ਲੋਕਾਂ ਨੇ?
ਆਮ ਬੰਦੇ ਤਾਂ ਯਾਰ ਪਿੰਡਾਂ 'ਚ ਜੇ ਨਹੀਂ ਬੋਲਦੇ, ਊਂ ਤਾਂ ਸਾਡੇ ਨਾਲ ਸਾਰੇ ਸਹਿਮਤ ਸੀ। ਤਕਰੀਬਨ ਸਾਡੇ ਇੱਥੇ ਸਾਰੇ ਸਿੱਖ ਹੀ ਰਹਿੰਦੇ ਆ ਜੀ, ਪੰਡਤਾਂ ਦਾ ਘਰ ਸਾਡਾ ਹੀ ਆ ਇੱਥੇ, ਪੰਡਤਾਂ ਦਾ ਘਰ ਅਸੀਂ ਵਸਾਏ ਹੋਏ ਆ ਕਿਤੋਂ ਹੋਰ ਤੋਂ ਆ ਕੇ।
ਹੂੰ ਹੂੰ। ਕੀ
ਦਹਿਸ਼ਤ ਫੈਲਾਉਣਾ ਹੀ ਕੰਮ ਸੀ ਉਹਨਾਂ ਦਾ ਵੀ ਦਹਿਸ਼ਤ ਫੈਲਾਏ, ਹੋਰ ਕੋਈ ਐਡਾ ਨਹੀਂ ਸੀਗਾ।
ਹੂੰ
ਉਹ ਮਜ਼ਦੂਰਾਂ ਬੰਦਿਆਂ ਨੂੰ ਮਾਰ ਕੇ ਖਾਲਿਸਤਾਨ ਬਣ ਜਾਣਾ ਨਾ।
ਹੂੰ
ਉਹ ਜਿਹੜਾ ਬੰਦਾ ਕੰਮ ਕਰਦਾ ਉਹਨਾਂ ਖਾਲਿਸਤਾਨ ਦਾ ਵਿਰੋਧੀ ਆ ਨਾ ਦੋਖੀ ਆ।
ਹੂੰ
ਅਸੀਂ ਤਾਂ ਨੌਕਰੀ ਕਰਨ ਜਾਂਦੇ ਸੀ, ਅਸੀਂ ਕਿਹੜਾ ਖਾਲਿਸਤਾਨ ਨੂੰ ਰੋਕ ਲਾਉਂਦੇ ਸੀ ਜਗ੍ਹਾ ਜਾ ਕੇ ਵਿੱਚ ਵੀ ਖਾਲਿਸਤਾਨ ਸਾਡੇ ਨੂੰ ਖਾਲਿਸਤਾਨ ਹੋਵੇ, ਸਾਡੇ ਨਾਲ ਇਹ ਹਿੰਦੁਸਤਾਨ ਹੋਵੇ, ਸਾਡੇ ਨੂੰ ਭਾਰਤ ਹੋਵੇ।
ਹੂੰ
ਰਹਿਣਾ ਤਾਂ ਅਸੀਂ ਆਮ ਨਾਗਰਿਕ ਹੀ ਆ, ਰੋਟੀ ਰੋਜੀ ਕਮਾਉਣੀ ਆ ਤੇ ਖਾਣੀ ਆ।
ਹੂੰ ਹੂੰ।
ਇਹ ਤਾਂ ਕਿਸੇ ਜੇ ਸਰਕਾਰ ਹੋਰ ਆ ਗਈ, ਚਾਹੇ ਖਾਲਿਸਤਾਨ ਦੀ ਆ ਗਈ, ਕਿਹੜੀ ਆ ਗਈ, ਉਹਨੇ ਰੋਟੀ ਤਾਂ ਦੇਣੀ ਨਹੀਂ, ਕਿ ਰੋਟੀ ਤਾਂ ਕਮਾ ਕੇ ਹੀ ਖਾਣੀ ਪੈਣੀ ਆ।
ਬਿਲਕੁਲ। ਆਹ ਮਸਲਾ ਤਾਂ ਰੋਟੀ ਦਾ ਹੀ ਸੀ, ਤੁਸੀਂ ਹਰ ਰੋਜ਼ ਉਹੀ ਰੋਟੀ ਕਮਾਉਣੀ ਜਾਂਦੇ ਸੀ।
ਹਾਂਜੀ, ਉਹ ਮਜ਼ਦੂਰ, ਪਤਾ ਕੀ ਗੱਲ ਹੈ, ਇੱਥੇ ਕਈ ਬੰਦੇ ਇਹੋ ਜਿਹੇ ਸੀ ਜਿਹੜੇ ਜਗਰਾਉਂ ਤੋਂ ਜਾ ਕੇ ਲੁਧਿਆਣੇ ਰਿਕਸ਼ਾ ਚਲਾਉਂਦੇ ਸੀ, ਉਦੋਂ ਆਟੋ ਘੱਟ ਸੀ, ਰਿਕਸ਼ਾ ਚਲਾਉਣ ਜਾਂਦੇ ਸੀ।
ਔਰ
ਉਹ ਸ਼ਾਮ ਨੂੰ ਗੱਡੀ ਤੇ ਆ ਜਾਂਦੇ,
ਹੂੰ
ਉਹ ਸ਼ਾਮ ਨੂੰ ਗੱਡੀ ਤੇ ਵਾਪਸ ਆ ਜਾਂਦੇ। ਗੱਡੀ ਦਾ ਕਿਰਾਇਆ 50 ਕੁ ਰੁਪਈਏ ਮਹੀਨੇ ਦੇ ਸੀਗੇ ਪਾਸ ਦੇ,
ਹੂੰ ਜੀ।
ਤੇ 100 ਕੁ ਰੁਪਈਏ ਤਿੰਨਾਂ ਮਹੀਨਿਆਂ ਦਾ ਬਣ ਜਾਂਦਾ ਸੀ। ਜਿਹੜੇ ਬੰਦੇ ਨਾਲ ਦੇ ਮਰ ਗਏ, ਇਕੱਠੇ ਬੈਠ ਕੇ ਰੋਟੀ ਖਾਣੀ, ਇਕੱਠੇ ਬੈਠ ਕੇ ਜਾਣਾ, ਇਕੱਠੇ ਬੈਠ ਕੇ ਤਾਂਸ ਖੇਡਣੀ। 2 ਘੰਟੇ ਤਾਂ ਅਸੀਂ ਘੱਟੋ ਘੱਟ ਆਪਦੇ ਕੰਮਾਂ ਤੇ ਜਾਂਦੇ, 1.5 ਘੰਟਾ ਸਵੇਰੇ, 1.5 ਘੰਟਾ ਸ਼ਾਮ ਨੂੰ, ਕਿਉਂ ਕਈ ਵਾਰੀ ਮਾਲ ਗੱਡੀ ਪਹਿਲਾਂ ਲੰਘਾਉਂਦੇ ਸੀ ਤੇ ਦੂਜੀ ਸਾਡੀ ਖੜਾ ਦੇ ਬੱਦੋਵਾਲ ਖੜਾ ਦੀ, ਕਿਤੇ ਮੁੱਲਾਂਪੁਰ ਖੜਾ ਦੀ, ਘੰਟਾ ਘੰਟਾ ਐਵੇਂ ਲੰਘ ਜਾਂਦਾ ਸੀ। ਉੱਥੇ ਟਾਈਮ ਬਹੁਤ ਲੱਗਦਾ ਸੀ। ਗੱਡੀ ਤੇ ਆਉਂ ਜਾਂਦਾ ਸੀ, ਉਹਦੇ ਤੇ ਪੈਸੇ ਲੱਗਦੇ ਸੀ 10-12 ਰੁਪਈਏ ਬੱਸ ਤੇ, ਤੇ ਗੱਡੀ ਤੇ 50 ਰੁਪਈਆਂ ਨਾਲ ਮਹੀਨੇ ਦਾ ਸਰ ਜਾਂਦਾ ਸੀ।
ਹੂੰ
12 ਕੁ ਰੁਪਈਏ ਸੀ ਉਦੋਂ ਮੇਰਾ ਖਿਆਲ ਆ, ਉਹਦੇ ਤੇ ਕਿਰਾਇਆ ਰੇਲ ਦਾ, ਤੇ ਰੇਲ ਦਾ ਨਹੀਂ ਉਹਦਾ, ਬੱਸ ਦਾ।
ਅੱਛਾ, ਬੱਸ।
ਬੱਸ ਤੇ ਜਾਂਦੇ ਸੀ 10-12 ਰੁਪਈਏ ਲੱਗਦੇ ਸੀ ਆਮ, ਤੇ ਉਹਦੇ ਚ 50 ਕੁ ਰੁਪਈਏ ਚ ਸਰ ਜਾਂਦਾ ਸੀ ਮਹੀਨੇ ਨਾਲ, ਪਾਸ ਬਣ ਜਾਂਦਾ ਸੀ। ਉਹ ਬੰਦੇ ਜਿਹੜੇ ਆਮ ਕੰਮ ਕਰਨ ਜਾਂਦੇ, ਹੁਣ 10 ਵਜੇ ਜਾ ਕੇ 2 ਵਜੇ ਤਾਂ ਮੇਰੇ ਵਰਗਾ ਹੀ ਮੁੜ ਸਕਿਆ, ਜਿਨ੍ਹਾਂ ਨੂੰ ਹੱਥ ਸੀ ਕਿਸੇ ਦਾ, ਸਿਰ ਤੇ ਹੱਥ ਸੀਗਾ ਵੀ ਚੱਲ ਕੋਈ ਨਹੀਂ ਵੀ ਬਚ ਗਿਆ, ਹਾਜ਼ਰੀ ਲਵਾ ਦਿਆ ਕਰ, ਕਹਿੰਦਾ ਜਿੰਨੀ ਦੇਰ ਬਿਮਾਰ ਆ। ਉਹ ਗੱਡੀ ਉਹਨਾਂ ਨੇ ਤਾਂ ਕਹਤਾ ਵੀ ਦਿਨੇ ਦਿਨੇ ਗੱਡੀ ਚੱਲੂਗੀ, ਬਈ ਦਿਨੇ ਦਿਨੇ ਪਹੁੰਚੂ ਆਪਦੇ ਟਾਈਮ ਸਿਰ। ਤੇ ਜਿਹੜੇ ਬੰਦੇ ਜਿਵੇਂ ਜਗਰਾਉਂ, ਮੋਗਾ, ਹੋਰ ਛੋਟੇ ਸਟੇਸ਼ਨਾਂ ਤੋਂ ਜਾਂਦੇ ਸੀਗੇ ਲੇਬਰੀ ਕਰਨ, ਜਾਂ ਉੱਥੇ ਪੈਸੇ ਥੋੜ੍ਹੇ ਵੱਧ ਬਣ ਜਾਂਦੇ ਸੀਗੇ, ਰਕਸ਼ਾ ਚਲਾਉਣ, ਕੋਈ ਕੁਛ ਕਰਨ, ਕੋਈ ਫੈਕਟਰੀ 'ਚ ਜਾਂਦਾ ਸੀ, ਉਹ ਬੰਦਿਆਂ ਦਾ ਕਿਰਾਇਆ ਲਾਉਣਾ ਪੈ ਗਿਆ। ਬਾਹਲੇ ਬੰਦਿਆਂ ਨੂੰ ਉੱਥੇ ਸ਼ਿਫਟ ਹੋਣਾ ਪੈ ਗਿਆ। ਜਿਹੜੇ ਬੰਦੇ ਨਹੀਂ ਆ ਸਕਦੇ, ਜੇ ਘਰੋਂ ਮਜਬੂਰੀ ਆ। ਹੁਣ ਮੇਰੇ ਨਾਲ ਦਾ ਬੰਦਾ ਉੱਥੇ ਹੀ ਰਹਿਣ ਲੱਗ ਗਏ ਸੀਗੇ, ਤਿੰਨ ਬੰਦੇ ਇੱਥੋਂ ਜਾਂਦੇ ਹੁੰਦੇ ਸੀ ਟੈਲੀਫੋਨ ਮਹਿਕਮੇ 'ਚ, ਤੇ ਉਹ ਕੱਚੇ ਹੀ ਸੀ ਤਿੰਨੇ ਹੀ, ਬਾਅਦ 'ਚ ਪੱਕੇ ਹੋਏ ਆ, ਉਹਦੇ ਉੱਥੇ ਰਹਿਣ ਲੱਗ। ਉਹ ਉਦੋਂ ਲੈਟਰੀਨਾਂ ਘਰੇ ਨਹੀਂ ਸੀ ਹੁੰਦੀਆਂ, ਬਾਹਰ ਜਾਂਦੇ ਹੁੰਦੇ ਸੀ। ਮੈਂ ਗਿਆ ਬਾਹਰ, ਇੱਧਰ ਬਾਹਰ ਕਿਸੇ ਦੇ ਸਾਈਕਲ ਦਾ ਪਟਾਕਾ ਪੈ ਗਿਆ ਭੈਣ ਚੋ। ਉਦੋਂ ਤਾਂ ਦਿਲ ਧੜਕਿਆ ਨੀ ਗਾ, ਜਦੋਂ ਗੋਲੀਆਂ ਚੱਲੀਆਂ ਉਦੋਂ ਨਹੀਂ ਮੈਂ ਡਰਿਆ, ਜਮਾਂ ਹੀ ਨਹੀਂ ਡਰ ਆਇਆ ਗਾ। ਤੇ ਜਦੋਂ ਉਹ ਪਟਾਕਾ ਪਿਆ ਤਾਂ ਉੱਠ ਕੇ ਮੈਂ ਭੱਜਿਆ ਆਇਆ ਉੱਥੋਂ, ਲੈਟਰਿੰਗ ਫਿਰਦਾ ਸੀ। ਇਹ ਜਿਹਾ ਬੰਦੇ ਡਰ। ਮੇਰੀ ਜਿਹੜੀ ਫੋਟੋ ਆ ਅਜੀਤ ਅਖਬਾਰ ਦੇ ਵਿੱਚ, ਉਹ ਮਰਿਆਂ ਦੇ ਵਿੱਚ ਲੱਗ ਗਈ। ਮੇਰੀ ਭੂਆ ਮਲੇਰਕੋਟਲੇ ਤੋਂ ਆਈ, ਉਹ ਮੁੱਲਾਂਪੁਰ ਚਲੀ ਗਈ, ਉੱਥੇ ਸ਼ਨਾਖਤ ਕਰਦੀ। ਮੈਂ ਤਾਂ ਆ ਗਿਆ ਜੀ, ਮੈਂ ਠੀਕ ਆ। ਉਹ ਗਲਤੀ ਨਾਲ ਮੇਰੀ ਫੋਟੋ ਮਰਿਆ ਹੋਇਆਂ ਚ ਲੱਗ ਗਈ ਸੀ, ਤੇ ਉਹ ਇਸ ਕਰਕੇ ਉਹ ਉੱਥੇ ਦੇਖਦੇ ਫਿਰਦੇ ਰਹੇ ਬੰਦੇ ਸਾਡੇ ਰਿਸ਼ਤੇਦਾਰ।